ਲੈ ਤੁਹਾਨੂੰ ਮਾੜਾ ਜਿਹਾ ਨੇੜਿਓਂ ਦਿਖਾ ਦਿੰਦੇ ਆ ਲੇਵਾ ਆਪਾਂ ਬਈ ਪਸ਼ੂ ਦਾ, ਤੇ ਬਾਕੀ ਤੋਰ ਤੋਰ ਕੇ ਤੁਹਾਨੂੰ ਦਿਖਾਤੀ। 7-8 ਦਿਨ ਬਾਕੀ ਨੇ। ਤੇ ਆਹ ਪਿੱਠ ਪੁੜਾ ਦੇਖ ਲਓ, ਠੀਕ ਹੈ ਜੀ। ਬਾਕੀ ਪੂਛ ਦੀ ਲੰਬਾਈ, ਚੌੜਾਈ, ਚੌਰ ਤੇ ਸਿੰਗ, ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ, ਜਿਵੇਂ ਸਿੰਗ ਦੇਖ ਲਓ, ਪੂਰਾ ਛੋਟਾ ਸਿੰਗ ਹੈ ਮੁੱਠੀ ਵਾਲਾ। ਤੇ ਇਹ ਝੋਟੀ ਵਿਕਾਊ ਆ। ਬਾਕੀ ਸੰਪਰਕ ਕਰਿਓ, ਨੰਬਰ ਆਪਾਂ ਦਿੰਨੇ ਆ ਸਕਰੀਨ ਤੇ, ਠੀਕ ਹੈ ਜੀ। ਬਾਕੀ ਸ਼ੇਅਰ ਕਰੋ ਬਾਈ ਬਣ ਕੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਟੌਪ ਦਾ ਨਗੀਨਾ ਲੈ ਕੇ ਆਏ ਹੈਗੇ, ਜੋ ਕਿ ਫੋਰ ਸੇਲ ਹੈ। ਤੇ ਪਿੰਡ ਹੈਗਾ ਜੀ ਧਰਮਗੜ੍ਹ, ਜ਼ਿਲ੍ਹਾ ਪੈਂਦਾ ਹੈ ਸੰਗਰੂਰ ਤੇ ਆਪਣਾ ਗਵਾਂਢੀ ਪਿੰਡ ਹੈਗਾ। ਤੇ ਸੱਜਣੋ, ਅੱਜ ਧਰਮਗੜ੍ਹ ਪਿੰਡ ਦੇ ਵਿੱਚ ਇੱਕ ਆਪਾਂ ਨੇ ਬਹੁਤ ਹੀ ਸਤਿਕਾਰਯੋਗ ਅੰਕਲ ਅਮਰਤ ਸਿੰਘ ਜੀ, ਉਹਨਾਂ ਦੇ ਘਰੇ ਇੱਕ ਬਹੁਤ ਹੀ ਚੰਗੀ ਝੋਟੀ ਵਿਕਾਊ ਆ। ਤੇ ਕੀ ਡਿਟੇਲ ਹੈ, ਕੀ ਗੱਲਬਾਤ ਹੈ, ਕੀ ਮੁੱਲ ਬਾੜੀ ਕਰਦੇ ਆ ਤੇ ਕਿੱਥੇ ਤੱਕ ਛੱਡ ਦੇਣਗੇ, ਠੀਕ ਹੈ ਜੀ। ਬਾਕੀ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਵੀਡੀਓ ਆਪਾਂ ਨੂੰ ਮਿਲੂਗੀ। ਜੇ ਕਿਸੇ ਫਾਰਮ ਵਾਲੇ ਵੀਰ ਨੇ ਆਪਣੀ ਵੀਡੀਓ ਕਰਵਾਉਣੀ ਆ ਪਸ਼ੂਆਂ ਦੀ ਤਾਂ ਉਹ ਸੰਪਰਕ ਕਰ ਲਿਓ। ਬਾਕੀ ਮਾਲਕਾਂ ਦਾ ਨੰਬਰ ਮੈਂ ਨੀਚੇ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਪਸ਼ੂ ਤੁਹਾਨੂੰ ਦਿਖਾਉਣੇ ਆ, ਆਜੋ ਚੱਲੀਏ ਆਪਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ, ਉੱਚੀ ਬੋਲੋ ਜੀ ਮਾੜਾ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ।
ਆਪਣਾ ਨਾਮ ਪਹਿਲਾਂ ਤਾਂ?
ਨਾਮ ਮੇਰਾ ਅਮਰਤ ਸਿੰਘ ਜੀ।
ਫੋਟੋ ਹੁੰਦੀ ਆ ਬਈ ਵਧੀਆ।
ਅਮਰਤ ਸਿੰਘ ਜੀ।
ਹਾਂਜੀ।
ਤੇ ਪਿਤਾ ਦਾ ਨਾਮ ਜੀ ਸੁਖਦੇਵ ਸਿੰਘ।
ਆਪਣਾ ਇਹ ਆਪਣਾ ਸਤੌਜ ਵਾਲੀ ਸੜਕ ਤੇ ਪੈ ਗਿਆ ਘਰ।
ਹਾਂ, ਸਤੌਜ
ਸਤੌਜ ਵਾਲੀ ਸੜਕ ਤੇ ਇਹਨਾਂ ਦਾ ਘਰ ਹੈ ਬਾਈ। ਤੇ ਆਹ ਝੋਟੀ ਆਪਣੀ ਵਿਕਾਊ ਹੈ ਜੀ?
ਹਾਂਜੀ, ਆਹ
ਤੇ ਕੀ ਗੱਲਬਾਤ ਹੈ ਜੀ ਇਹਦੀ, ਕਿੰਨੇ ਟਾਈਮ ਦੀ ਆਪਣੇ?
ਇਹ ਜੀ ਮੰਨ ਲਓ ਇਹ ਤਾਂ ਭਲੂਣ ਆ ਜੀ, ਪਹਿਲੇ ਸੂਏ।
ਕਿੰਨੇ ਸੂਏ ਸੂਣਾ ਇਹਨੇ? ਪਹਿਲੇ ਸੂਏ ਸੂਣਾ ਕੱਟੀ ਨੇ।
ਹਾਂਜੀ।
ਠੀਕ ਹੈ ਜੀ, ਆਪਣੀ ਘਰ ਦੀ ਕੱਟੀ ਹੈ?
ਹਾਂ, ਘਰ ਦੀ ਪਾਲੀ ਹੋਈ।
ਘਰ ਦੀ ਪਾਲੀ ਹੋਈ ਹੈ ਜੀ। ਤੇ ਸਿੰਗ ਸੁੰਗ ਦਿਖਾਈ ਬਾਈ ਲਿਆ ਕੇ ਮਾੜਾ ਜਿਹਾ ਲਵੇ। ਸਿੰਗ ਦਿਖਾ ਦੇ, ਜਮਾ ਛੋਟਾ ਸਿੰਗ ਆ ਬਾਈ, ਜਮਾ ਮਤਲਬ ਆਪਾਂ ਕਹਿ ਦਈਏ ਵੀ ਸੰਨ ਨਹੀਂ, ਇੱਕ ਉਂਗਲ ਦਾ ਸੰਨ ਵੀ ਨਹੀਂ ਹੈਗਾ। ਜਮਾ ਸਾਊ ਸੀਲ ਝੋਟੀ ਹੈ, ਹਨਾ ਜੀ? ਸਾਊ ਸੀਲ ਹੀ ਆ ਪੂਰੀ?
ਹਾਂਜੀ, ਹਾਂਜੀ, ਹਾਂਜੀ।
ਝੋਟੀ ਘਰ ਦੀ ਹੈ?
ਹਾਂਜੀ, ਘਰ ਦੀ ਪਾਲੀ।
ਕਿੰਨੇ ਦਿਨ ਕਿਹਾ ਰਹਿੰਦੇ ਨੇ?
ਇਹਦੇ ਜੀ 8-9 ਲਾ ਲਓ, 8 ਲਾ ਲਓ ਬਸ ਇਹ।
8-9 ਦਿਨ ਰਹਿੰਦੇ ਨੇ।
8-9 ਦਿਨ ਰਹਿੰਦੇ ਨੇ ਜੀ।
ਦਿਨਾਂ ਦੀ ਹੈ ਜੀ ਫਿਰ ਤਾਂ।
ਹਾਂਜੀ।
ਲੈ ਲੇਵਾ ਲੂਵਾ ਦਿਖਾ ਦੇ ਬਾਈ ਮਾੜਾ ਜਿਹਾ, ਲੇਵਾ ਲੂਵਾ ਦਿਖਾ ਦੇ। ਤੇ ਬਾਕੀ ਹੋਰ ਤਿਆਰ ਕਰ ਜੂਗੀ।
ਹਾਂਜੀ, 8-9 ਦਿਨ।
ਤੇ ਕੀ ਮੁੱਲ ਬਾੜੀ ਕਰਦੇ ਆ ਫਿਰ ਆਪਾਂ, ਕਿੱਥੇ ਤੱਕ ਛੱਡ ਦੇਣੀ ਹੈ, ਕੀ ਗੱਲਬਾਤ ਹੈ ਜੀ?
ਇਹਦਾ ਮੁੱਲ ਹੈਗਾ ਜੀ 1,60,000।
1,60,000।
ਹਾਂ।
ਠੀਕ ਹੈ ਜੀ। ਤੇ ਨੰਬਰ ਕੀ ਹੈ ਆਪਣਾ?
ਨੰਬਰ ਹੈਗਾ ਜੀ 98723 ਜੀ।
ਠੀਕ ਹੈ ਜੀ।
15766।
15766 ਜੀ। ਠੀਕ ਹੈ ਜੀ। ਤੇ ਹੋਰ ਆਪਣਾ ਇਹ ਪਹਿਲੇ ਸੂਏ ਆਪਣੀ?
ਹਾਂ ਜੀ, ਪਹਿਲੇ ਸੂਏ, ਭਲੂਣ ਆ ਜੀ।
ਭਲੂਣ ਝੋਟੀ ਹੈ, ਠੀਕ ਹੈ ਜੀ। ਨੰਬਰ ਦੁਬਾਰੇ ਬੋਲ ਦਿਓ ਜੀ ਮਾੜਾ ਜਿਹਾ।
98723 ਜੀ।
ਖਰੀਦਣਾ ਚਾਹੁੰਦਾ ਹੋਵੇ ਨਾ।
15766 ਜੀ।
ਠੀਕ ਹੈ ਜੀ। ਲਓ ਜੀ, ਮੈਂ ਆਪਣਾ ਜਿਹੜਾ ਤੁਹਾਡਾ ਨੰਬਰ ਮੈਂ ਸਕਰੀਨ ਦੇ ਉੱਤੇ ਲਾਉਂਗਾ। ਲੈ ਬਾਈ, ਬਾਕੀ ਨੇੜਿਓਂ ਦਿਖਾ ਦੇ ਮਾੜਾ।